Ishibro red heart. With good face.
ਲਓ ਜੀ, ਮਿਲੋ ਸਰਬਜੀਤ ਨੂੰ ਵੀ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ।
ਹੋਰ ਸਰਬਜੀਤ, ਕਿੱਧਰ ਰਹਿਣਾ?
ਬਾਈ
ਕੱਲ੍ਹ ਦਾ ਦਿਖੇ ਨਹੀਂ।
ਕੱਲ੍ਹ ਦਾ ਬਾਈ, ਇਹ ਕੱਲ੍ਹ ਨੂੰ ਆ ਦਸਵੀਂ।
ਅੱਛਾ।
ਅਖੰਡ ਪਾਠ ਸਾਹਿਬ ਪਰ ਡਿਊਟੀ ਤੀ।
ਚੱਲੀਆਂ।
ਹਾਂ।
ਠੀਕ ਠੀਕ ਹੈ।
ਤੇ ਇੱਕ ਬਾਈ ਮੈਂ ਹੋਰ ਗੇੜਾ ਮਾਰਿਆ ਖੇਤ 'ਚ ਵੀ ਤੂੜੀਆਂ ਬਣਨ ਨੂੰ ਤਿਆਰ ਹੋ ਗਿਆ ਸਮਝ ਲਾ ਅੱਜ ਦੀ ਧੁੱਪ ਨਾਲ।
ਹੂੰ। ਧੁੱਪਾਂ
ਨਹੀਂ ਨਹੀਂ,
ਖੇਤ ਗਿੱਲੇ ਆ,
ਨਹੀਂ ਨਹੀਂ, ਖੇਤ ਗਿੱਲੇ ਆ, ਥੱਲੇ ਢੇਰੀ ਜਿਹੜੀ ਉਹ ਵੀ ਗਿੱਲੀ ਹੈ ਨਾ,
ਖੇਤ ਵੀ ਗਿੱਲੇ ਜੇ, ਗੋਲਿਆਂ 'ਚ ਪਾਣੀ ਹੈ।
ਢੇਰੀ ਗਿੱਲੀ ਹੈ। ਹਾਂ।
ਢੇਰੀ ਗਿੱਲੀ ਹੈ।
ਹਾਂ, ਢੇਰੀਆਂ 'ਚ ਗਿੱਲੀਆਂ।
ਅੱਛਾ, ਇੱਕ ਹੋਰ ਦੱਸ ਯਾਰ, ਹੁਣ ਮੇਰੇ ਨਾਲ ਚੱਲੀ।
ਹਾਂ ਹਾਂ
ਜਸਵੀਰ ਦਾ ਖੇਤ ਵੀ ਹੈ, ਬਿੰਦਰ ਨਾਲ ਦਾ ਖੇਤ ਵੀ ਹੈ, ਕਾਲੇ ਦਾ ਖੇਤ ਵੀ ਹੈ।
ਹਾਂ ਹਾਂ।
ਕੱਲਾ ਮੇਰਾ ਖੇਤ ਕੱਲ- ਹਰਿਆਈ ਮਾਰਨ ਲੱਗ ਗਿਆ ਧਾਨਾਂ ਤੇ। ਵੀ ਦੇਸੀ ਰੇ ਦਾ ਫਰਕ ਹੈ, ਧਾਨ ਇੰਨੇ ਜੰਮੇ ਵੀ ਖੇਤ ਹਰਿਆਈ ਮਾਰਦਾ ਉਹ ਦੇਖਾ।
ਧਾਨਾਂ ਹੈ
ਜਸਵੀਰ ਵਾਲੇ ਚ ਵੀ ਇੱਕ ਵੀ ਦਾਣਾ ਨਹੀਂ।
ਕਾਹਤੇ ਮਾਰਦਾ ਇਹ? ਬੀ ਬੂਈ ਉਹੀ ਦਿੱਤੇ ਹੈ।
ਹਾਂ, ਇੱਕੋ ਦਿਨ ਲਾਉਂਦੇ ਆ, ਇੱਕੋ ਕਵੈਨ ਵੜਦੀ ਹੈ,
ਹਾਂ ਹਾਂ।
ਤੂੜੀ ਇੱਕੋ ਦਿਨ ਬਣੀ ਹੈ।
ਇੱਕੋ ਦਿਨ ਤੂੜੀ ਬਣੀ ਹੈ।
ਅੱਛਾ।
ਦੇਖ ਲੈ,
ਤੇ ਕੀ ਦਾ ਫਰਕ ਹੋਊਗਾ
ਨਾ ਤੁਹਾਡੇ ਹੈ, ਨਾ ਰਾਜੂ ਬਾਈ ਦੇ, ਨਾ ਕਾਲੇ ਦੇ, ਨਾ ਜਸਵੀਰ ਦੇ।
ਹੂੰ। ਉਹ ਦੇਸੀ ਦਾ ਫਰਕ ਹੋਊਗਾ।
ਸਾਰਾ ਹੀ ਖੇਤ ਭਰਿਆ ਪਿਆ ਬਾਈ ਸਿਰ ਵਾਲਾ ਵਾਂਗੂ।
ਹੂੰ ਹੂੰ।
ਬਾਅਦ ਵਾਲੇ ਨੂੰ
ਬਾਹੂਗੇ ਹੁਣ ਗਿੱਲਾ ਥੋੜਾ ਜਿਹਾ, ਮੈਂ ਸੁੱਕ ਲਵੇ।
ਨਾ ਨਾ ਸੁੱਕ ਗਏ ਹੁਣ ਤਾਂ ਧੌਲੇ ਹੋ ਗਏ। ਜਦੋਂ ਸਾਲਾ ਦਾਰਾ ਪਾਇਆ ਤਾਂ ਅਜੇ ਚਿੱਟੇ ਜਮਕਣ ਲੱਗ ਗਏ।
ਹਾਂ ਹਾਂ, ਬਹੁਤ ਫਰਕ ਪੈ ਗਿਆ।
ਪਰ ਇਹਦਾ
ਬਾਕੀ ਭਾਈ ਰਾਤ ਠੰਡ ਹੋ ਗਈ ਸੀ, ਦੇਖ ਲੈ।
ਠੰਡ ਕਿਆ, ਹੁਣ ਵੀ ਠੰਡ ਥੋੜੀ ਪੱਖੇ ਥੱਲੇ ਜਿਹੜੇ ਬੰਦਾ
ਠੰਡ ਬਹੁਤ ਹੀ ਰਾਤ।
ਸਵੇਰੇ ਟੀਨਾਂ ਚ ਹੁੰਦੀਆਂ ਤੀਆਂ, ਉਸ ਇੰਨੀ ਪਈ ਵੀ ਤੀ।
ਹੋਰ। ਹੂੰ।
ਠੰਡ ਪੂਰੀ ਹੋ ਗਈ।
ਤੇ ਆਪਣੇ ਵੀ ਭਾਈ ਅਖੰਡ ਪਾਠ ਸਾਹਿਬ ਜਿਹੜਾ ਐਤਵਾਰ ਨੂੰ, ਹਲਵਾਈ ਵੀ ਕਹਿ ਤਾ ਵੈਸੇ।
ਹੂੰ।
ਕਰਤਾ।
ਹਾਂ, ਕਹਿ ਤਾ ਹਲਵਾਈ ਨੂੰ ਵੀ, ਉਹ ਸਮਾਨ ਲਿਖ ਕੇ ਮੈਂ ਕਿਹਾ ਅੱਜ ਭਾਈ ਫੜਾ
ਚੱਲ ਜ਼ਿੰਮੇਵਾਰੀ ਹੈ,
ਉਹ ਨਾ ਨਾ ਠੀਕ ਹੈ,
ਦੇ ਸਮਾਨ ਲਈ ਜਿਹੜਾ ਹੈਗਾ ਏ। ਤੇ ਬਾਕੀ ਪਾਠੀ ਸਰਵਿਸ ਨਹੀਂ ਹੈਗੀ ਹੈ।
ਜ਼ਿੰਮੇਵਾਰੀ ਬਾਈ ਸਾਰਿਆਂ ਨੂੰ।
ਮੈਂ ਤਿੰਨ ਦਿਨ ਉੱਥੇ ਹੀ ਆ ਫਿਰ, ਵਿਹਲੇ ਹੈਗੇ ਆ ਹੁਣ।
ਰਹਿਣਾ ਵੀ ਪੈਣਾ ਤਿੰਨ ਦਿਨ, ਤਾਂ ਹੀ ਗੱਲ ਰੋਟੀ ਰੁਕਣੀ ਨਹੀਂ।
ਹਾਂ ਹਾਂ,
ਉੱਥੇ ਹੋ ਰਹਿਣਾ ਫਿਰ ਆਉਣਾ ਥੋੜ੍ਹਾ ਹੈ।
ਹਾਂ, ਉੱਥੇ ਰਹੋ ਤਿੰਨ ਦਿਨ,
ਸ਼ੁੱਕਰਵਾਰ, ਬਾਰ, ਐਤਵਾਰ।
ਹੂੰ।
ਠੀਕ ਨਹੀਂ ਗੱਲ? ਆਪਣਾ ਤਿੰਨ ਦਿਨ ਉੱਥੇ ਹੀ ਰਹੋ, ਦੇਖਭਾਲ ਕਰੋ।
ਉਹ ਬਾਬਿਆਂ ਦੀ ਬਹੁਤ ਕਿਰਪਾ ਏ,
ਹਾਂ ਹਾਂ,
ਬਸ
ਨਾਲੇ ਹੋਰ ਹੈ ਜਮਾਂ ਹੀ ਹੁਣ ਵਿਹਲੇ ਜਿਹੇ ਕਰਤੇ ਲੋਕ ਅੱਜ।
ਉਹਨਾਂ ਦਾ ਕਿਰਪਾ ਹੈ। ਹਾਂ,
ਹੁਣ ਵਿਹਲੇ ਹੋਏ ਵੇ ਆ ਹੁਣ।
ਹਾਂ,
ਕੱਲ ਖੋਲਣਾ ਪਰਸੋਂ ਚੌਥੇ ਨੂੰ,
ਚੌਥੇ ਨੂੰ।
ਉੱਥੇ ਸ਼ੁੱਕਰਵਾਰ ਨੂੰ, ਅੱਜ ਮੰਗਲਵਾਰ ਹੈ।
ਐਤਵਾਰ ਦਾ ਭੋਗ ਹੈ ਨਾ, ਐਤਵਾਰ ਦਾ ਭੋਗ ਹੈ।
ਹਾਂ, ਐਤਵਾਰ ਦਾ।
ਹੂੰ।
ਠੀਕ ਹੈ।
ਪਾਪਾ ਮੋਹਰ ਆਈ ਫਿਰ ਤੈਨੂੰ ਉੱਥੇ ਟੱਕਰੋਗੇ ਹੁਣ
ਹਾਂ,
ਗੁਰਦੁਆਰੇ।
ਹੂੰ,
ਨਾ ਨਾ ਵਧੀਆ।
ਠੀਕ ਨੀ?
ਵਧੀਆ
ਬਾਕੀ ਹਲੇ ਵੀ ਬੱਦਲ ਬੋਲ, ਧੁੱਪ 'ਚ ਮੀਂਹ ਬੋਲਦਾ।
ਹਾਂ ਹਾਂ, ਉਹੀ ਤਾਂ ਗੱਲ ਕਰਕੇ ਹਟੇ ਹਾਂ
ਯਾਰ, ਸਾਨੂੰ ਲੱਗਦਾ ਨਹੀਂ ਹੈਗਾ ਇਹਦੇ ਕਿਆ ਪਤਾ ਕਦ ਗੁੜ ਗੁੜ ਜੀ ਕਰ ਦੇਣੀ ਕਿਸੇ ਨੇ,
ਹਾਂ,
ਵੀ ਧੁੱਪ ਮੀਂਹ ਵਾਲੀ ਹੈ ਨਾ।
ਅੱਖਾਂ ਤਾਂ ਖੋਲ੍ਹਣ ਨਹੀਂ ਦਿੰਦੀ।
ਹੂੰ ਹੂੰ।
ਪੂਰਾ ਮੀਂਹ ਬੋਲਦਾ ਬਾਈ ਪੂਰਾ।
ਬੱਟ ਹੈ ਜੇ ਬਾਹਰ ਆਉਂਦੇ ਬੱਟ ਹੈ ਘਰਾਂ ਠੰਡ ਲੱਗਦੀ।
ਹੂੰ।
ਉਹਦੇ ਮਕਾਨ ਠੰਡੇ ਹੋ ਗਏ, ਲੈਂਟਰ ਠੰਡੇ ਹੋ ਗਏ, ਢੜੀ ਕਰਕੇ
ਅੱਛਾ, ਮੈਂ ਇਹਦੇ ਪਰ ਰੀਲਾਂ ਜਿਹੀਆਂ ਦੇਖਦਾ, ਇਹ ਪੰਦਰਾਂ ਬਾਸਮਤੀ ਪਨੀਰੀ ਖਾਸੀ ਬੀਜਣ ਲੱਗ ਗਏ ਲੋਕ।
ਬੀਜਦੇ ਹੋਣੇ ਆ ਉਹ ਪੰਦਰਾਂ ਸੌ ਨੌ ਬੀਜਦੇ ਹੋਣੇ।
ਪੰਦਰਾਂ ਸੌ ਨੌ
ਹੂੰ, ਉਹ ਆਲੂ ਵਾਲੇ ਲਾਉਂਦੇ ਆ ਅਗੇਤੀ,
ਆ ਜਿਹੜੇ ਆਲੂ ਆਲੂ ਵਾਲੇ ਸਭ ਅਗੇਤੀ।
ਵੀ। ਹਾਂ।
ਫਿਰ ਆਲੂ ਲਾਉਣੇ, ਫਿਰ ਉਹਨੇ ਮੱਕੀ ਲਾਉਣੀ, ਇੱਕ ਨਾ ਲਾਉਂਦੇ ਆ।
ਹੂੰ। ਪੰਦਰਾਂ ਸੌ ਨੌ ਦੀ ਜਾਣੀ ਬਿਜਾਈ ਚੱਲ ਪਈ ਭਾਈ ਬਹੁਤ ਵਿੱਚ ਵਿੱਚ।
ਹੂੰ,
ਛੱਬੀ ਦਾ ਕਿਵੇਂ ਰਹੂਗਾ? ਛੱਬੀ।
ਛੱਬੀ ਬੀਜਣੀ ਆ ਬਾਈ, ਅਸੀਂ ਵੀ ਛੱਬੀ ਬੀਜਣੀ ਆ, ਅਸੀਂ ਬੀਜਣੀ ਆ ਅਠਾਰਾਂ ਉੱਨੀ ਤਰੀਕ ਨੂੰ।
ਆਹੋ, ਲੇਟੇ ਭੇਜਣੀ ਥੋੜ੍ਹੀ ਜੀ।
ਹਾਂ,
ਲੇਟ ਜਾਈ ਹੈ, ਮਹੀਨਾ ਗਾਹ ਪਹਿਲਾਂ ਪਾ ਕੇ ਰੱਖੀ ਆ, ਫਿਰ ਦੇਖੀ ਆ ਮੰਡੀ ਕਦ ਖੁੱਲਦੀ ਹੈ, ਹੈ ਕਿ
ਹੂੰ ਹੂੰ।
ਅਠਾਰਾਂ ਉੱਨੀ ਤਰੀਕ ਨੂੰ ਬੀਜਣੀ ਆ, ਛੱਬੀ ਉਹ ਬੀਜਣੀ ਆ।
ਨਹੀਂ? ਫਿਰ ਟਰੇਲੇ ਵੀ ਨਹੀਂ ਮਿਲਦੇ ਥੋੜੇ ਭਰ ਭਰ ਕੇ ਕਢਾਉਣੇ ਨੂੰ।
ਹਾਂ ਹਾਂ ਹਾਂ, ਛੱਬੀ ਵੀ ਆਏ ਆ ਵੀ ਛੱਬੀ ਵੀ ਚੌਵੀ ਪੱਚੀ ਦਿਨ ਦੀ ਲੱਗ ਜਾਵੇ, ਠੀਕ ਹੈ।
ਹੂੰ,
ਛੱਬੀ, ਹਾਂ, ਚੌਵੀ ਪੱਚੀ ਤਰੀਕ।
ਹਾਂ
ਮਹੀਨੇ ਦੇ ਹੇਠਾਂ ਹੀ ਬੀਜ ਲੱਗਣਾ ਚਾਹੀਦਾ, ਕੋਈ ਵੀ ਹੈ ਚਾਹੇ,
ਬਸ ਕੋਈ ਵੀ
ਹਾਂ, ਮਹੀਨੇ ਦੇ ਹੇਠਾਂ।
ਕੋਈ ਵੀ ਹੈ ਚਾਹੇ ਬੀਜ, ਸਮਝਿਆ?
ਬੀਜ ਆ ਬਸ। ਮਹੀਨੇ ਦੇ ਉੱਪਰ ਬੀਜ ਲੈਂਦੇ ਆਪਾਂ, ਕਰ ਲੈਂਦੇ ਆ, ਫਿਰ ਜ਼ੋਰ ਲੱਗ ਲੈਂਦਾ, ਆਪਣਾ ਫਟਾਰਾ ਨਹੀਂ ਕਰਦਾ ਹੈਗਾ।
ਹਾਂ,
ਠੀਕ ਹੈ, ਚਲੋ।
ਚੌਵੀ ਪੱਚੀ ਦਿਨ ਦੀ ਲੱਗ ਜਾਵੇ ਬਹੁਤ ਹੈ।
ਚੌਵੀ ਪੱਚੀ ਦਿਨ ਦੀ ਇੱਕ ਥੋੜ੍ਹੀ ਜਿਹੀ ਮੈਂ ਦੇਖਿਆ ਏ, ਜੇ ਆਪਾਂ ਸਿੱਧੀ ਪਨੀਰੀ ਬੀਜਦੇ ਹੋ ਜਾਂਦੀ ਮੋਟੀ, ਉਹ ਵਧੀਆ ਰਹਿੰਦੀ। ਜਿਹੜਾ ਇਕੱਠਾ ਹੀ ਗੂਲਾ ਜਿਹਾ ਗੇਰ ਦਿੰਦਾ ਜ਼ਿਆਦਾ।
ਰਾਟ ਭਈਏ ਬਹੁਤ ਬਹੁਤ ਸਿੱਧੀ
ਹਾਂ, ਸਿੱਧੀ ਨੂੰ ਫਿਰ ਆਏ ਆ ਨਾ, ਉਹਦਾ ਪਹਿਲਾਂ ਹੀ ਕਹਿੰਦੇ ਸਾਜੀ ਬੂਝਾ ਤਾਂ ਪਹਿਲਾਂ ਹੀ ਮਾਰਿਆ ਵਾ ਇਹਨੇ।
ਹਾਂ, ਉਹ ਰਾਟ ਬਹੁਤ ਪਾਉਂਦੇ ਭਈਏ।
ਸਾਡੇ ਕੋਲ ਤਾਂ ਭਾਈ ਸਵਾ ਦੋ ਦੋ ਢਾਈ ਢਾਈ ਕਿੱਲੇ ਤਾਂ ਸਿੱਧੀ ਉਹ ਬੀਜਦੇ ਆ।
ਨਾ ਠੀਕ ਹੈ।
ਹੂੰ ਹੂੰ
ਠੀਕ ਨੀ? ਇਹਦਾ ਫਰਕ ਕੱਖ ਆਪਣੀਆਂ ਪਨੀਰੀਆਂ 'ਚ ਹੁੰਦਾ ਨਹੀਂ, ਇਹ ਆਪਣਾ ਇੱਧਰ ਬਹੁਤ ਆ ਸਾਰਾ ਕੁਛ।
ਹਾਂ ਹਾਂ, ਕੱਖ ਨਹੀਂ ਹੁੰਦਾ ਆਪਣੇ ਜਮਾਂ ਹੀ।
ਠੀਕ ਨੀ? ਆਹ ਦੇਖ ਲੈ, ਇੰਨਾ ਫਰਕ ਆ, ਜੇ ਤਵੀਆਂ ਅੰਦਰ ਖੜੀਆਂ ਕਈ ਵਾਰ ਹੁੰਦੀਆਂ ਜੰਗ ਪੈ ਜਾਣੀ ਸੀ ਤਵਿਆਂ ਨੂੰ,
ਹੂੰ
ਹੂੰ ਹੂੰ।
ਹਨਾ?
ਹੋਰ
ਅੰਦਰ ਦਾ ਚੀਜ਼ ਦਾ ਫਰਕ ਹੈ।
ਦੇਖ ਲੈ ਹੁਣ ਇੱਕਣਾ ਹੀ ਜਾ ਕੇ ਚਾਹੇ ਵਾਹੁਣ ਲੱਗ ਜਾ, ਦੋ ਦਿਨ ਦੇ ਮੀਂਹ ਨੇ ਇਹਨਾਂ ਨੇ ਮਿੱਟੀ ਨੇ ਸਾਰੀਆਂ ਜੰਗ ਫੜ ਲੈਣੀ ਸੀ।
ਹੂੰ,
ਅੱਛਾ, ਕਹਿੰਦਾ ਜਿਹਨਾਂ ਖੇਤਾਂ ਦੀ ਤੂੜੀ ਬਣ ਗਈ, ਕਹਿੰਦਾ ਬਹੁਤ ਵਧੀਆ ਵੱਟ ਹੁੰਦੇ ਆ ਨਾ।
ਉਹ ਠੀਕ ਹੈ ਯਾਰ, ਵਧੀਆ ਗੱਲ ਹੈ।
ਤਵੀਆਂ ਦਾ ਹੁਣ ਮੀਂਹ ਪਿਆ ਪਿਆ, ਤਵੀਆਂ ਘੁਲਦੀਆਂ ਵਿੱਚ।
ਇੱਕ ਨਾ ਤਵੀਆਂ ਨੇ ਮੂੰਹ ਬਣਾ ਲਿਆ ਬਾਈ,
ਹਾਂ ਹਾਂ,
ਹੂੰ,
ਦੇਖ।
ਨਾਲੇ ਉਹ ਵੀ ਹੁਣ ਗਿੱਲੇ ਗਿੱਲੇ ਜੇ ਲਾਣੇ 'ਚ ਦੱਬ ਹੋ ਜਵੇ ਨਾ ਮਾੜਾ ਮਾੜਾ, ਉਹ ਵਿੱਚੇ ਗਲ ਜਾਣਾ ਫਿਰ।
ਹੂੰ, ਸਹੀ ਗੱਲ ਆ।
ਚਲੋ
ਇਹ ਖੇਤ ਵਾਹੇ ਤੇ ਹੀ ਰੇਜ਼ਰ ਕਰਾਹ ਦਾ ਕੰਮ ਵੀ ਵਾਹੇ ਤੇ ਚੱਲਣਾ ਏ।
ਲੇਜ਼ਰ ਕਰਾਹ ਜ਼ਿਆਦਾ ਸੁੱਕੇ ਆ, ਗਿੱਲੇ ਮਾ ਤਾਂ ਗੁੰਨਣ ਵਾਲਾ ਕੰਮ ਹੈ।
ਹਾਂ,
ਲੇਜ਼ਰ ਤਾਂ ਸੁੱਕੇ ਚ ਯਾਰ ਮੂਹਰੇ ਮਿੱਟੀ ਕਰੀ ਜਾਂਦੀ।
ਜਿਹੜਾ ਸੁੱਕਾ ਮਿੱਟੀ ਨੱਠੇ ਮੂਹਰੇ ਫੇਰ ਲੇਜ਼ਰ ਦਾ ਕੰਮ ਹੈ।
ਯਾਰ ਮੈਂ ਕਾਲੇ ਵਾਲੇ ਗੰਨੇ ਚ ਘੁੰਮ ਕੇ ਆਇਆ, ਆਪਣਾ ਜੰਮ ਹੈ ਨਹੀਂ ਹੈ।
ਜੰਮਦਾ ਜਾਂ ਹੁਣ ਉਹ ਜੰਮਦਾ
ਡਲਾ ਹੀ ਬਹੁਤ ਬੜਾ ਮੋਟਾ ਪੱਟਿਆ ਵਾ ਐਡਾ।
ਡਲਾ ਦਾ ਬੱਟੇ ਹੁਣ ਤਵੀਆਂ ਨਾ ਡਾਕਰ ਹੈ ਥੋੜਾ ਇਹ ਇਹਦਾ
ਉਹਦਾ ਜਿੱਦਣ ਇੱਕ ਪਾਣੀ ਲੱਗ ਗਿਆ ਉਦਣ ਸੰਭਲ ਹੋ ਜਾਣਾ।
ਹੂੰ, ਡਲਾ ਬੜਾ ਹੈ। ਮੈਂ ਕੱਲ ਸਾਰੇ ਚ ਘੁੰਮ ਕੇ ਆਇਆ।
ਖੇਤ ਡਾਕਰ ਹੈ ਨਾ ਥੋੜਾ ਜਿਹਾ, ਇਹ
ਹੂੰ
ਜੰਮੇ ਹੋਣਾ ਗੰਨਾ ਸਾਰੇ ਹੀ।
ਨਾ ਗੰਨਾ ਜੰਮਿਆ ਹੋਣਾ।
ਨਿਕਲਦਾ ਗੰਨਾ ਡਾਕਰ ਵਾਲੇ ਜਿਹੜੀ ਛੋਟੀ ਜ਼ਮੀਨ ਹੁੰਦੀ ਹੈ, ਇਹਦੇ ਜ਼ਮੀਨ ਅਸਮਾਨ ਦਾ ਫਰਕ ਹੈ ਜੰਮਦਾ ਹਰੇਕ ਚੀਜ਼ ਦਾ।
ਹੂੰ, ਸਹੀ ਗੱਲ ਹੈ। ਚਲ ਹੁਣ ਤੁਹਾਨੂੰ ਤਾਂ ਤਜਰਬਾ ਨਾ, ਅਸੀਂ ਤਾਂ ਬੀਜਿਆ ਨਹੀਂ ਕਦੇ।
ਹੂੰ।
ਹੁਣ ਤਾਂ ਤਾਂ ਰੇਤੇ 'ਚ ਵੀ ਬੀਜਿਆ ਵਾ, ਤਾਂ ਡਾਕਰ 'ਚ ਵੀ ਬੀਜਿਆ।
ਥੋੜਾ ਲੇਟ ਹੋ ਗਿਆ ਇਹਦਾ ਗੰਨਾ, ਗੰਨੇ ਕਰਕੇ ਲੇਟ ਹੋ ਗਿਆ।
ਹੂੰ,
ਗੰਨਾ ਦਾ ਗੰਨਾ ਪੱਟ ਕੇ ਗੰਨਾ ਬੀਜਿਆ ਇਹਨੇ।
ਫਿਰ ਇੱਕ ਊਂ ਗਿੱਲਾ ਜਿਹਾ ਹੋ ਗਿਆ ਜਦ ਉਹਦੇ ਕਰਕੇ ਲੇਟ ਹੋ ਗਿਆ ਥੋੜਾ ਜਿਹਾ।
ਇੱਕ ਦਸ ਦਿਨ ਇਹਨੇ ਠਹਿਰ ਜੂ ਲੇਟ ਕਰਤਾ,
ਤੇ ਇਹਨੇ ਆਪ ਰੌਣੀ ਕਰਤੀ।
ਦਸ ਬਾਰਾਂ ਦਿਨ।
ਉਹਦਾ ਹੀ ਫਰਕ ਪਾ ਪੈ ਗਿਆ।
ਹੂੰ, ਚੱਲ ਤੂੜੀ ਦਾ ਨਿਬੇੜਤਾ ਹੈ।
ਉਹਦਾ ਹੀ ਨਿਬੜ ਗਿਆ ਸਾਡਾ।
ਹੜੰਬਾ ਉਹ ਲੱਗ ਗਿਆ ਹੈ।
ਮੈਂ ਹੁਣ ਉਹਨੂੰ ਇੱਥੇ ਖੜਾਉਣਾ ਜਿੱਥੇ ਤਵੀਆਂ
ਹੂੰ, ਐਨ ਲਾ ਲਾ ਕੇ ਖੁੰਝੇ ਲਾ ਦੇ।
ਐਨ ਸਾਈਡ 'ਚ ਲਾ ਦੇਣਾ ਖੁੰਝੇ।
ਉਹ ਗੰਨੇ ਦਾ ਫੱਟਾ ਟੰਗਣ ਨੂੰ ਲਾਇਆ ਵਾ ਕਿ ਸੰਗਲ?
ਗੰਨੇ ਦਾ ਵੱਟਾ, ਗੰਨੇ ਦਾ ਵੱਟਾ
ਹੂੰ
ਉੱਥੇ ਬੈੱਡ ਟੰਗਿਆ ਪਤਾ,
ਉਹ ਤੂੜੀ ਦੇ ਆਇਆ ਵਾ। ਹਾਂ,
ਹੂੰ
ਬੈੱਡ ਟੰਗਿਆ ਪਤਾ ਬੈੱਡ।
ਬੈੱਡ ਵੀ ਆ, ਹੱਟਾ ਵੀ ਟੰਗੇ ਟੰਗੇ ਟੰਗ ਹੋ ਜਾਂਦਾ ਉੱਥੇ।
ਹਾਂ, ਫੱਟਾ ਤਾਂ ਐ ਥ੍ਰੈਸ਼ਰ ਦੇ ਅੰਦਰਲੇ ਪਾਸੇ ਗੈਲ ਵੀ ਖੜਾ ਹੋ ਜਾਵੇ ਤਾਂ ਵੀ ਲੋਟ ਹੈ।
ਹੂੰ,
ਉਹ ਉਹਦੇ ਪਿੱਛੇ ਆ ਗਿਆ ਤੂੜੀ ਦੇ ਉੱਧਰ ਦਿਖਦੀ ਨਹੀਂ ਫੱਟਾ ਕਿੱਥੇ।
ਅੱਛਾ,
ਤੂੜੀ ਦੇ ਪਿੱਛੇ ਆ ਗਿਆ ਉਹ ਛੱਡ ਦੇ।
ਬਸ ਠੀਕ ਠੀਕ ਹੈ।
ਜ਼ਿਆਦਾ।
ਫੱਟਾ ਖੜਾ ਕਰਿਆ ਪਤਾ ਉਹਨੂੰ ਤੂੜੀ ਸੇ ਪਿੰਡਾਂ ਚੜਾਉਣੀ ਉੱਪਰ।
ਅੱਛਾ ਅੱਛਾ, ਆਹੋ ਉਹ ਵੀ ਠੀਕ ਆ।
ਮੈਂ ਪਿੱਛੇ ਦੱਬ ਦੋ ਥੋੜੇ ਥੱਲੇ ਇੱਟਾਂ ਰਖਾਤੀਆਂ ਮੈਂ।
ਉਹ ਠੀਕ ਆ,
ਮੈਂ ਜਿੱਥੇ ਥੱਲੇ ਇਹਦੇ ਥੱਲੇ ਜਿੱਥੇ ਰੱਖਿਆ ਹੁੰਦਾ ਇੱਧਰਲੇ ਪਾਸੇ ਉੱਥੇ ਮੈਂ ਦੋ ਇੱਟਾਂ ਰੱਖ ਦੋ
ਸਮਝ ਗਿਆ। ਸੁੱਕੀ ਤਾਂ ਤੂੜੀ ਆ, ਸੁੱਕੇ 'ਚ ਪਿਆ ਏ, ਉਹਦਾ ਕਿਆ
ਹਾਂ ਹਾਂ,
ਬਸ।
ਕਰਨਾ। ਤੂੜੀ ਤਾਂ ਉਹੀ ਬੇੜਾ ਬੂੜਾ ਤਾਂ।
ਉਹਦੇ ਅਮਨਾ ਵੀ ਰੇਟ ਲਈ ਉਧਰ ਹਵੇ ਉੱਥੇ ਖੜਾ ਤਾਂ ਖੈਰਾਬਾਦ
ਕਿਆ
ਕੌਣ ਫਿਊਜ਼ ਫਿਆਜ ਦਿਖਾਉਂਦਾ ਟਰੈਕਟਰ ਦੇ।
ਅਮਨਾ। ਅੱਛਾ, ਲਾਈਟਾਂ ਲੂਟਾਂ ਦੇ ਹੈਂ।
ਹੂੰ, ਉਦੋਂ ਸ਼ੋਅ ਖੁੱਲਣ ਕਰਕੇ ਫਿਰ ਤਾਰਾਂ ਤੂਰਾਂ ਬਦਲਾਉਣੀਆਂ ਨਾ।
ਠੀਕ ਠੀਕ। ਅੱਛਾ ਅੱਛਾ।
ਉਹ ਕਹਿੰਦਾ ਮੈਂ ਇੱਕ ਕਿੱਲਾ ਹਰਵਿੰਦਰ ਤੇ ਕੰਮ ਕਰਾ ਦੇਣਾ।
ਹੂੰ ਹੂੰ।
ਵਧੀਆ
ਹਸਵੇ ਕਿੱਧਰ ਅੱਜ?
ਅਸੀਂ ਘਰੇ ਆ, ਪਾੜੀ ਚੱਲਦੀ ਗੰਨੇ ਦੀ ਮੋਟਰ।
ਅੱਛਾ।
ਪਾਵਰ ਚੱਲਦੀ ਹੈ,
ਹਾਂ ਹਾਂ।
ਪਾਵਰ ਚੱਲਦੀ ਹੈ ਗੰਨੇ ਦੀ, ਛੱਡੀ ਇੱਧਰ ਭੌਲ ਵਾਲੀ ਛੋਟੀ ਜ਼ਮੀਨ ਨਾ ਰੇਤਾ ਜਾ ਉਹ ਤੇ ਮੈਂ ਲਾ
ਪਾਵਰ ਹੈ। ਹੂੰ
ਨਾਲੇ ਤੈਨੂੰ ਤਾਂ ਵਧੀਆ,
ਦੇ ਇੱਕ ਗੈਲ ਆ ਜੂ ਹੋਰ।
ਹੂੰ,
ਨਾਲੇ ਇਹ ਕੰਮ ਕਰੂਗਾ ਜਿਹੜਾ ਪਾਇਆ ਵਾ ਹੁਣ।
ਹੂੰ
ਆਧਾਰ ਮੀਂਹ ਵੀ ਪੂਰਾ ਪੈ ਲਿਆ।
ਹਾਂ ਹਾਂ,
ਇਹ ਦੂਰਾ ਪਿਆ ਤਕੜੇ ਨਹੀਂ ਜਿੰਨਾ ਹੋ ਗਿਆ ਤਿੰਨ ਦਿਨ ਹੋਰ।
ਹਾਂ, ਉਹੀ ਕਹਿੰਦਾ ਮੀਂਹ ਵੀ ਪੂਰਾ ਪੈ ਲਿਆ ਨਾ।
ਇਹਦਾ ਪਾਣੀ ਤਾਂ ਹਾਲੇ ਵੀ ਖੜੇ ਐ ਆ, ਟੀਨਾਂ ਦਾ ਪਾਣੀ ਖੜਾ ਦੇਖ ਲੈ।
ਹਾਂ, ਖੇਤਾਂ 'ਚ ਜਿੱਥੇ ਪਾਣੀ ਟੁੱਟਿਆ ਹੋਇਆ ਪਸੀਨਾ ਤਾਂ ਉੱਥੇ ਖੜੇ ਆ।
ਹਾਂ, ਅੱਜ ਕੱਲ੍ਹ ਲੀਹਾਂ ਲੂਹਾਂ ਜਿੱਥੇ ਤੇ ਫਰਕ।
ਹਾਂ, ਸਾਡੇ ਵੀ ਇੱਕ ਐਂ ਖੜੇ ਆ ਭਾਈ ਸਾਰੇ ਪਾਸੇ। ਚਲੋ ਬਾਕੀ ਬਾਈ ਖੇਤੀ ਹੈ, ਮੀਂਹ ਪੈ ਜਾਂਦਾ ਤਾਂ ਹੁਣ ਨੇਰੀ ਨੇ ਆਪਣਾ ਪੂਰਾ ਜ਼ੋਰ ਲਾ ਲਿਆ, ਅੰਬਾਂ ਦੀਆਂ ਅੰਬੀਆਂ ਝਾੜਤੀਆਂ, ਬੂਰ ਜਿਹੜੇ ਝਾੜਨੇ ਝਾੜ ਲਏ।
ਹੂੰ ਹੂੰ।
ਹੁਣ ਵਾ ਪੱਕੀਆਂ ਪੱਕੀਆਂ ਰਹਿ ਗਈਆਂ ਜਿਹੜੀਆਂ ਪੱਕੀਆਂ ਪੱਕਣੀਆਂ, ਅਸਲੀ ਚੂਸਾ ਦੇਣਾ।
ਪੱਕੇ ਜਿਹਨੇ ਹੁਣ ਜਿਹਨੇ ਅੰਬੀ ਨੇ ਪੂਰੀ ਆਪਣਾ ਉਹ ਕਰਨਾ ਗਰੋਥ ਕਰਨੀ ਆ, ਉਹ ਰਹਿ ਗਈਆਂ ਹੈਨਾ।
ਹਾਂ ਹਾਂ, ਉਮਰ ਭੋਗਣੀ ਆ। ਹਾਂ ਹਾਂ, ਪੂਰੇ ਹੁੱਲੇ ਜੁਲੇ ਦੇ ਲੈ। ਠੀਕ ਹੈ, ਨੇਰੀ ਫੁੱਲ ਥੋੜੀ ਨਹੀਂ, ਫੁੱਲ ਨੇਰੀ ਆਈ ਆ।
ਹਨੇਰੀ ਬਹੁਤ ਆਈ ਉਦੋਂ ਰਾਤ ਨੂੰ ਵੀ। ਇਹਦਾ ਰਾਤ ਕੱਲ ਰਾਤ ਰਾਤ ਨੂੰ ਬਹੁਤ ਦੱਸਦੇ ਤੇ ਪਰ ਲੰਘ ਗਿਆ ਰਾਤ।
ਹੂੰ, ਹਨੇਰੀਆਂ ਇਹਨਾਂ ਦਿਨਾਂ 'ਚ ਬਾਈ ਆਉਂਦੀਆਂ।
ਹੂੰ ਹੂੰ।
ਚਲ ਇੰਨਾ ਵੀ ਟਾਈਮ ਬਥੇਰਾ ਦੇ ਦਿੱਤਾ ਮਹਾਰਾਜ ਨੇ।
ਹੂੰ।
ਬੱਦਲ ਬਾਈ ਜੀ, ਬੱਦਲ ਬਾਈ ਜੀ, ਟਾਈਮ ਬਹੁਤ ਦਿੱਤਾ ਕਣਕਾਂ ਵੱਢਣੇ ਨੂੰ।
ਅੱਛਾ,
ਬਾਈ ਕਣਕਾਂ ਖੜੀਆਂ ਵੀ ਬਹੁਤ ਹੈ, ਜੇ ਤੈਨੂੰ ਮੈਂ ਹੁਣ ਲੈ ਜਾਵਾਂ ਤੈਂ ਹੈਰਾਨ ਹੋ ਜਾਣਾ।
ਨਾ ਉਹ ਹੁਣ ਤੇ ਬੂਟਾ ਬੂਟੇ ਵੱਢ ਰਹੇ ਆ।
ਆ ਮੌਜਲੀ ਪਰ ਚੱਲ ਜਾ ਬੰਤਰਾਂ ਦੇ, ਮੈਂ ਉਹ ਪੰਜ ਕੁ ਦਿਨ ਹੋ ਗਏ ਕਢਾ ਕੇ ਇਹਨੂੰ, ਤੈਂ ਕਹਿਣਾ ਲੇਟ ਆ।
ਹਾਂ
ਉਹ ਸਭ ਤੋਂ ਪਹਿਲਾਂ ਉਹਨਾਂ ਨੇ ਵਢਾਈ ਹੈ, ਸਾਰੇ ਬੂਟੇ 'ਚ ਕਣਕਾਂ ਖੜੀ ਹੈ।
ਹਾਂ ਆ ਬੂਟੇ ਜ਼ਿਆਦਾ ਉੱਧਰ ਲੇਬਰ ਲੂਬਰ ਦਾ ਫਰਕ
ਕਿਆ ਗੱਲ ਵੀ ਲੇਬਰ ਘੱਟ ਹੈ ਉਧਰ ਕਿ ਜੰਮੀ
ਲੇਬਰ ਵੀ ਘੱਟ
ਪੈਂਦਾ।
ਪੱਕੀ ਓ ਲੇਟ ਹੈ?
ਹੈ, ਜ਼ਮੀਨ ਆ ਥੋੜੀ ਜਿਹੀ ਆਪਣੇ ਵਾਂਗੂ ਹਲੇ, ਉਹ ਉਹਨਾਂ ਦਾ ਗੁੱਲੀ ਡੰਡੇ ਜੀ ਬਹੁਤ ਸੀ, ਇੱਕਣਾ ਕਰਕੇ ਬਹੁਤ ਕਣਕ ਖੜੀ ਸੀ ਬਾਈ।
ਅੱਛਾ।
ਹੂੰ।
ਹੁਣ ਵੀ ਖੁਦ ਇਹਨਾਂ ਦੇ ਆਪਣੇ ਢਾਈ ਕਿੱਲੇ ਖੜੇ ਆ ਨੇ ਕਣਕ ਦੇ,
ਆ ਮੀਂਹ ਕਰਕੇ ਹਾਲੇ ਕੰਮ ਚੱਲਣਾ ਹੀ ਨਹੀਂ ਹੈਗਾ, ਜੜ ਆਉਂਦੀ ਹੋਣੀ ਹੁਣ।
ਯਾਰ ਬਹੁਤ ਮੀਂਹ ਨੇ ਸਾਲਾ ਕੱਲ ਵੀ ਪੈ ਰਿਹਾ ਇਸ ਟਾਈਮ, ਕੱਲ ਮੀਂਹ ਪੈਂਦਾ ਤਾ।
ਢਾਈ ਕਿੱਲੇ ਆਪਣੇ ਖੁਦ ਦੇ ਖੜੇ ਆ ਕਣਕ ਦੇ।
ਹਾਂ, ਪੈਂਦਾ ਤਾਂ।
ਹੂੰ।
ਦੋ ਵਾਰ ਢਾਈ ਵੱਜ ਗਏ, ਇਹ ਟਾਈਮ ਮੀਂਹ ਪੈਂਦਾ ਤਾ ਕੱਲ।
ਹਾਂ।
ਸਵੇਰੇ ਵੀ ਕਿੰਨੀਆਂ ਗਿਰ ਲੀਆਂ।
ਸਵੇਰੇ ਵੀ ਗਿਰਨੀ ਆ। ਹੁਣ ਅੱਜ ਪੰਜ ਪਤਾ ਨਹੀਂ ਚੱਲੀ,
ਨਹੀਂ ਬਾਈ, ਗੁੰਮ ਸੁੰਮ ਜਾਈ ਸਵੇਰ ਦਾ ਤੈਨੂੰ ਦੱਸਿਆ ਹੈਗਾ।
ਅੱਜ ਤਾਂ ਹਵਾ ਠੰਡੀ ਹੈ, ਅੱਜ ਨਾ ਦੱਖਣ ਨਾ ਪਛਵਾ ਕੁਛ ਨਹੀਂ ਚੱਲਿਆ।
ਹਾਂ, ਜਮਾਂ ਹੀ ਤਾਂ ਹੀ ਕੱਟ ਜਾ ਹੋਇਆ ਵਾ।
ਅੱਜ ਗੁੰਮ ਹੀ ਹੋ ਗਿਆ ਨਾ, ਪੱਟ ਹੋ ਗਿਆ ਸਾਲਾ। ਹੁਣ ਪੱਟ ਹੋਇਆ ਇਹ।
ਹਾਂ, ਅੱਜ ਤਾਂ ਜਾਮ ਲੱਗਿਆ ਵਾ ਅੱਜ।
ਹੂੰ।
ਜੇ ਘਰਾਂ ਪੱਖਾ ਲਾ ਲਾ ਤਾਂ ਥੋੜਾ ਹੀ ਠੰਡ ਲੱਗਦੀ ਹੈ।
ਇਹ ਤਾਂ ਪੱਖਾ ਲਾ ਕੇ ਉਰੇ ਲੱਗੂ ਠੰਡਾ। ਹਾਂਜੀ, ਚਲਾਈ ਪੱਖਾ।
ਇੱਥੇ ਵੀ ਲੱਗਦੀ, ਇੱਥੇ ਵੀ ਠੰਡ ਲੱਗਦੀ ਹੈ ਤਾਂ ਬੰਦ ਕਰਾਤਾ। ਵੀ ਤੂੰ
ਨਾ, ਦੋ ਨੰਬਰ। ਹਾਂ ਹਾਂ।
ਪੱਖੇ ਨੇ ਨਜ਼ਾਰਾ ਲਿਆ ਤਾਂ ਸਾਲਾ ਆਰਾਮ ਨਾਲ ਪੈ ਜਾਂਦਾ ਸੀ ਤੇ।
ਬਹੁਤ।
ਪੱਖਾ ਮੋਟਰ 'ਚ ਨਹੀਂ ਹੈਗਾ ਇੱਕ ਤੁਹਾਡੇ ਵਾਲੀ 'ਚ ਲੱਗਿਆ ਹੋਇਆ ਚ
ਨਹੀਂ।
ਨਾ ਨਾ, ਉਹਨਾਂ ਭਈਆਂ ਨੂੰ ਜਦ ਲਾਇਆ ਤਾਂ ਊਂ ਲਾਇਆ ਤਾਂ ਭਈਆਂ ਨੂੰ ਜਦ ਭਈਏ ਆਏ ਤੇ
ਹੈਂ? ਮੈਂ ਕਿਹਾ ਬਿੱਟੂ ਵਾਲੀ ਕੰਬਾਈਨ ਵਾਲੇ ਨੂੰ ਲਾਇਆ ਤਾ ਜਦ ਮੈਂ।
ਆ ਉਹੀ ਆ, ਉਹਨਾਂ ਨੂੰ ਲਾਇਆ ਤਾਂ ਭਈਆਂ ਨੂੰ ਲਾਇਆ ਤਾਂ ਇੱਕ ਵਾਰੀ
ਨਾ ਜਾ ਖੋਲ ਲਿਆ ਤਾਂ ਫਿਰ।
ਅੱਛਾ।
ਖੋਲ ਲਿਆ ਤਾਂ ਫਿਰ ਉਹ ਤਾਂ।
ਹੂੰ।
ਉੱਥੇ ਕਿਹੜੇ ਵੜਦਾ ਕੋਈ ਮੋਟਰ 'ਚ ਫਿਰ।
ਇਹ ਹਾਲਾਤ ਆ।
ਹੈ।
ਟੀਨਾਂ ਤਪਦੀਆਂ ਤਾਂ ਥੋੜੀ ਜਿਹੀ ਗਰਮ ਹਵਾ ਮਾਰਦੀ, ਉੱਪਰ ਤਾਂ ਟੀਨਾਂ ਦਾ ਫਰਕ ਹੈ।
ਹਾਂ ਹਾਂ।
ਤਬਲੇ ਵਾਲਾ ਤਬਲੇ ਵਾਲਾ ਸਿਸਟਮ ਆ ਉਹ ਰੱਖਿਆ ਉੱਧਰ, ਜੇ ਉਹ ਚਲਾਉਣਾ ਉਹ ਚਲਾ ਲਾ।
ਹਾਂ,
ਉਹ ਲਾ ਲਿਆ ਇੱਕ ਦਿਨ ਬੋਲੇ ਨੇ ਰਾਤ ਨੂੰ, ਕਹਿੰਦੇ ਠੰਡੇ ਬਹੁਤ ਲੱਗੀ ਮੈਨੂੰ ਤਾਂ।
ਪੁਰਾਣਾ ਏਸੀ ਹੈ।
ਉਹ ਇੱਧਰ ਤੇ ਆਇਆ ਖੜਾ ਦਾ ਕੂਲਰ ਇਹ ਆਏ ਮੂੰਹ ਕਰੀ ਉਹ ਸਾਲਾ ਬੋਲੇ ਨੂੰ ਠੰਡ ਲੱਗੀ ਹੁੰਦੀ, ਠੰਡਾ ਹਵਾ ਮਾਰਦਾ ਹੋਣਾ ਖਿੱਚ ਖਿੱਚ ਕੇ ਉਹ।
ਹਾਂ ਹਾਂ। ਉਹ ਤਾਂ ਠੰਡੀ ਹਵਾ ਮਾਰਨੀ ਹੁੰਦੀ ਨੇ।
ਹੂੰ।
ਪੱਖੇ ਦਾ ਆਸਰਾ ਤਾਂ ਬਹੁਤ ਆ, ਚਾਹੇ ਘੱਟੇ ਹਵਾ ਦੇਵੇ, ਇੰਨਾ ਆਸਰਾ ਹੈ।
ਹੂੰ ਹੂੰ।
ਚਲੋ।
ਠੀਕ ਹੈ ਜੀ।